Harley
Harley gift ਕੀਤਾ ਅੰਕਲ ਨੂੰ।
ਹਾਰਲੇ ਗਿਫਟ ਕੀਤਾ ਸਾਨੂੰ। ਇਹ ਮੇਰਾ ਆ, ਮੈਂ ਹੁਣ ਮੋਟਰਸਾਈਕਲ ਇਸੇ ਤੇ ਹੀ ਜਾਇਆ ਕਰਨਾ ਮੋਟਰ ਤੇ।
ਅੱਛਾ।
ਸਵਿਫਟ ਨਹੀਂ ਲਿਆਇਆ ਕਰਨੀ, ਉਹ ਤਾਂ ਗੰਦੀ ਹੋਈ ਪਈ ਹੈ।
ਠੀਕ।
ਨਾ ਤਾਂਹੀਓ ਨਵਾਂ ਰਾਹ ਬਣਾਇਆ ਹਾਰਲੇ ਲਿਜਾਣ ਨੂੰ।
ਅੱਛਾ। ਹਾਂ, ਇਹ ਗਿਫਟ ਕੀਤਾ ਵਾ।
ਨਹੀਂ ਨਹੀਂ, ਆਪਾਂ ਨਹੀਂ ਕੀਤਾ, ਰੱਬ ਦਾ ਦੇਣ ਵਾਲਾ। ਰੱਬ ਨੇ ਮੈਨੂੰ ਭੇਜਿਆ, ਕਹਿੰਦਾ ਤੇਰੇ ਡੈਡੀ ਵੇਟ ਕਰ ਰਹੇ ਆ ਬੁਲਟ ਦੀ। ਮੈਂ ਬੁਲਟ ਨਹੀਂ ਬਾਬਾ ਜੀ, ਆਪਾਂ ਹਾਰਲੇ ਦੇਵਾਂਗੇ। ਓਕੇ ਰਿਪੋਰਟ ਦੋ ਗਲਾਸ ਹੀ ਲੈ ਕੇ ਆਂਦੇ ਮੈਨੂੰ, ਲੈ ਮੈਨੂੰ ਪਾਣੀ ਵੀ ਨਹੀਂ ਪੁੱਛਦੇ ਯਾਰ। ਹੀਰਾ।
ਮੈਂ ਪੀ ਲਿਆ ਸੀ।
ਬੜਾ ਤੇਜ਼ ਹੈ ਯਾਰ ਤੂੰ।
ਕੀ ਹੋ ਗਿਆ?
ਗੇ ਗੇਰ ਹੀ ਨਿਕਲਦੇ ਪਏ ਇਹਦੇ।
ਜਿਹੜਾ ਦਾ ਹਨਾ।
ਓ।
ਉਹ ਝੱਟ ਕਰ ਦੂੰਗੀ।
ਹਨਾ ਯਾਰ, ਬੜਾ ਪੰਗਾ ਯਾਰ। ਇੱਕ ਇਹ ਦਿਖਾ ਇੱਕ ਇਹ ਦਿਖਾਉਂਦਾ ਵੀ ਨਹੀਂ ਨਾ ਕਿ ਨਿਊਟਰਲ ਹੋ ਗਿਆ।
ਬਹੁਤ ਬਹੁਤ ਵਧਾਈ। ਬਹੁਤ ਬਹੁਤ ਵਧਾਈ ਹੋਵੇ।
Thank you ਜੀ।
ਕਲੱਚ ਹੀ ਨਾ ਪਕੜਿਆ ਹੁੰਦੇ।
ਭੈਣ, ਓਏ ਹੋ ਜਾ ਭਰਾਵਾ, ਮੈਨੂੰ ਲੱਗਦਾ ਕ੍ਰੌਕਸ ਜੀ ਇਹਨੇ ਤੋੜ ਤੂੜ ਦੇਣੇ ਆਪਣੇ।
ਇਹ ਗੇਅਰ ਪੈ ਗਏ ਆ।
ਅਰੇ ਬੇਟੇ, ਕਾਲਾ ਰੱਖ ਨਾ ਕਿ ਰੱਖ ਨਾ ਕੱਢ।